ਆਓ ਜੀ, ਜੀ ਆਇਆਂ ਨੂੰ। ਅੱਜ ਦਾ ਬਲੌਗ ਲੈ ਕੇ ਆਪਾਂ ਪਹੁੰਚੇ ਹਾਂ। ਅੱਜ ਦਾ ਬਲੌਗ ਹੈ ਜੀ ਮੰਡੀ ਰਾਣੀਆਂ, ਜ਼ਿਲ੍ਹਾ ਸਰਸਾ। ਮੰਡੀ ਰਾਣੀਆਂ ਪਹੁੰਚੇ ਹਾਂ ਜੀ, ਬਿਲਕੁਲ ਮੇਨ ਬਾਜ਼ਾਰ ਦੇ ਵਿੱਚ, ਜੋ ਕਿ ਨਵਾਂ ਸ਼ੋਰੂਮ ਓਪਨ ਹੋ ਚੁੱਕਿਆ ਹੈ। ਨਵਾਂ ਸ਼ੋਰੂਮ ਦੀ ਜੋ ਕਿ ਅੱਜ ਮਹੂਰਤ ਹੈ, ਇਨਵਾਈਟ ਕੀਤਾ ਸੀ, ਪਹੁੰਚੇ ਹਾਂ ਜੀ M B ਕੁੜਤੇ ਪਜਾਮੇ ਵਾਲਿਆਂ ਦੇ, M B ਕੁੜਤੇ ਪਜਾਮੇ ਵਾਲਿਆਂ ਦੇ, ਜੋ ਕਿ ਹਰ ਇੱਕ ਪ੍ਰਕਾਰ ਦਾ ਕੱਪੜਾ ਇੱਥੇ ਉਪਲਬਧ ਹੈ ਔਰ ਅਲੱਗ-ਅਲੱਗ ਰੇਟਾਂ ਦੇ ਨਾਲ ਤੁਹਾਨੂੰ ਮਹਿੰਗਾ ਲੈਣਾ, ਸਸਤਾ ਲੈਣਾ, ਹਰ ਇੱਕ ਪ੍ਰਕਾਰ ਦਾ ਕੱਪੜਾ ਤੁਹਾਨੂੰ ਇੱਥੋਂ ਮਿਲੂਗਾ। ਰਾਮ ਬਰਤਨ ਸਟੋਰ ਦੇ ਬਿਲਕੁਲ ਨਾਲ ਇਹ ਸ਼ੋਰੂਮ ਹੈ। ਰਾਮ ਬਰਤਨ ਸਟੋਰ ਦੇ ਨਾਲ ਬਿਲਕੁਲ ਸ਼ੋਰੂਮ ਹੈ। ਇੱਧਰਲੀ ਸਾਈਡ ਪਾ ਜੋ ਕਿ ਚੁੰਨੀਆਂ ਰੰਗਣ ਵਾਲਾ ਇੱਧਰਲੀ ਸਾਈਡ ਪੈਂਦਾ ਹੈ ਬਾਹਰਲੇ ਪਾਸੇ। ਇਹਨਾਂ ਦੇ ਬਿਲਕੁਲ ਵਿਚਕਾਰ ਇਹ ਸ਼ੋਰੂਮ ਖੁੱਲ੍ਹਿਆ ਜੀ, ਨਵਾਂ ਸ਼ੋਰੂਮ ਓਪਨ ਹੋਇਆ M B ਕੁੜਤੇ ਪਜਾਮੇ ਵਾਲੇ, ਜੋ ਕਿ ਬਹੁਤ ਫੇਮਸ ਹੈ ਇਹ। ਇਹਨਾਂ ਇਲਾਕੇ ਦੇ ਸਾਰੇ ਹੀ ਸੱਜਣ ਮਿੱਤਰ ਜੋ ਵੀ ਜਾਣਦੇ ਆ, ਆਪਾਂ ਨੂੰ ਇਨਵਾਈਟ ਕੀਤਾ, ਆਪਾਂ ਪਹੁੰਚੇ ਹਾਂ ਔਰ ਬਿਲਕੁਲ ਵਾਜਬ ਰੇਟਾਂ 'ਤੇ M B ਕੁੜਤੇ ਪਜਾਮੇ ਵਾਲੇ, M B ਕੁੜਤੇ ਪਜਾਮੇ ਵਾਲਿਆਂ ਦੇ ਆਪਾਂ ਪਹੁੰਚੇ ਹਾਂ ਜੀ। ਔਰ ਇੱਕ ਵਾਰੀ ਤੁਸੀਂ ਜ਼ਰੂਰ ਇਹਨਾਂ ਨੂੰ ਸੇਵਾ ਦਾ ਮੌਕਾ ਦਿਓ, ਵਿਜ਼ਿਟ ਕਰੋ, ਵੱਧ ਤੋਂ ਵੱਧ ਇੱਕ ਵਾਰੀ ਮੌਕਾ ਦਿਓ ਅਤੇ ਜ਼ਰੂਰ ਤੁਸੀਂ ਪਹੁੰਚੋ। ਮੰਡੀ ਰਾਣੀਆਂ ਮੇਨ ਬਾਜ਼ਾਰ ਦੇ ਵਿੱਚ ਹੈ ਜੀ ਇਹ ਨਵਾਂ ਸ਼ੋਰੂਮ ਓਪਨ ਹੋਇਆ, ਜੋ ਕਿ ਤੁਸੀਂ ਇਹਨਾਂ ਨੂੰ ਜਾਣਦੇ ਹੋ, M B ਕੁੜਤੇ ਪਜਾਮੇ ਵਾਲੇ, ਜੋ ਕਿ ਇਹਨਾਂ ਨੇ ਹੁਣ ਨਵਾਂ ਸ਼ੋਰੂਮ ਓਪਨ ਕੀਤਾ ਹੈ ਮੇਨ ਬਾਜ਼ਾਰ ਦੇ ਵਿੱਚ। ਸੋ ਵੱਧ ਤੋਂ ਵੱਧ ਇੱਥੇ ਵਿਜ਼ਿਟ ਕਰੋ। ਰਾਮ ਬਰਤਨ ਸਟੋਰ ਦੇ ਬਿਲਕੁਲ ਨਾਲ ਇਹ ਸ਼ੋਰੂਮ ਖੁੱਲ੍ਹਿਆ ਜੀ ਔਰ ਵੱਧ ਤੋਂ ਵੱਧ ਤੁਸੀਂ ਇੱਥੇ ਪਹੁੰਚੋ ਜੀ M B ਕੁੜਤੇ ਪਜਾਮੇ ਵਾਲਿਆਂ ਦੇ। ਔਰ ਇੱਥੋਂ ਹੀ ਤੁਸੀਂ ਕੱਪੜਾ ਜਿਹੜਾ ਲੈ ਕੇ, ਕੱਪੜਾ ਲੈ ਕਰਕੇ ਤੁਸੀਂ ਇੱਥੇ ਹੀ ਸਮਾਉਣਾ ਦੇ ਸਕਦੇ ਹੋ। ਹਰ ਇੱਕ ਪ੍ਰਕਾਰ ਦੇ ਜੋ ਕਿ ਕੱਪੜਾ ਲੈ ਕੇ, ਜੋ ਕਿ ਕੁੜਤਾ ਪਜਾਮਾ ਲੈ ਕੇ ਜਾਣ ਦੀ ਕਿਤੇ ਲੋੜ ਨਹੀਂ, ਇੱਥੇ ਤੁਸੀਂ ਸਮਾ ਸਮਾਉਣਾ ਦੇ ਸਕਦੇ ਹੋ। ਦੁਬਾਰਾ ਤੋਂ ਤੁਹਾਨੂੰ ਤੁਹਾਨੂੰ ਬਾਹਰ ਫਿਰ ਦਿਖਾ ਦਿੱਤਾ ਕਿ ਬਿਲਕੁਲ ਮੇਨ ਬਾਜ਼ਾਰ ਦੇ ਵਿੱਚ ਇਹ ਸ਼ੋਰੂਮ ਖੁੱਲ੍ਹਿਆ ਜੀ ਔਰ ਤੁਸੀਂ ਫਿਰ ਸਾਰੀ ਵੀਡੀਓ ਪੂਰੀ ਦੇਖਣੀ ਜੀ ਔਰ ਜਲਦੀ ਜਲਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਫੋਲੋ ਜ਼ਰੂਰ ਕਰਿਓ। ਆਪਣੇ ਜੋ ਕਿ ਫੇਸਬੁੱਕ 'ਤੇ ਵੱਧ ਤੋਂ ਵੱਧ ਤੁਸੀਂ ਸਪੋਰਟ ਕਰਿਆ ਕਰੋ। ਆਪਾਂ ਹੋਰ ਵੀ ਵੀਡੀਓ ਬਲੌਗ ਲੈ ਕੇ ਆਇਆ ਕਰਾਂਗੇ। ਤੁਸੀਂ ਵੱਧ ਤੋਂ ਵੱਧ ਸਪੋਰਟ ਕਰਨੀ ਹੈ ਜੀ ਔਰ ਤੁਹਾਡੀਆਂ ਦੁਆਵਾਂ ਦੇ ਨਾਲ ਹੀ ਆਪਾਂ ਅੱਗੇ ਵਧਣਾ ਹੈ। ਔਰ ਇਹ ਦੇਖੋ, ਇਹ ਟੇਲਰ ਸਾਹਿਬ ਜੋ ਕਿ ਮੇਚਾ ਲੈ ਰਹੇ ਆ ਔਰ ਇੱਥੇ ਸਾਰੀ ਸੁਵਿਧਾ ਹੈਗੀ ਆ। ਕੱਪੜਾ ਲੈ ਕੇ ਇੱਥੋਂ ਇੱਥੇ ਹੀ ਤੁਸੀਂ ਸਿਉਣਾ ਦੇ ਸਕਦੇ ਹੋ ਔਰ ਬਹੁਤ ਹੀ ਵਧੀਆ ਢੰਗ ਦੇ ਨਾਲ ਤੁਹਾਨੂੰ ਗਾਈਡ ਕਰਦੇ ਆ ਅਤੇ ਸਾਰਿਆਂ ਨੂੰ ਗਾਈਡ ਵਧੀਆ ਕਰਦੇ ਆ ਅਤੇ ਤੁਸੀਂ ਇਹਨਾਂ ਨੂੰ ਜਾਣਦੇ ਹੋ, M B ਕੁੜਤੇ ਪਜਾਮੇ ਵਾਲੇ, ਜੋ ਕਿ ਅੱਜ ਮਹੂਰਤ ਹੈ, ਦੁਕਾਨ ਜੋ ਕਿ ਸ਼ੋਰੂਮ ਓਪਨ ਹੋਇਆ। ਤੁਸੀਂ ਇੱਕ ਵਾਰੀ ਇਹਨਾਂ ਨੂੰ ਮੌਕਾ ਜ਼ਰੂਰ ਦਿਓ ਸੇਵਾ ਦਾ ਵੱਧ ਤੋਂ ਵੱਧ। ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ ਬਹੁਤ ਬਹੁਤ। ਸਤਿ ਸ੍ਰੀ ਅਕਾਲ ਜੀ।